ਆਖਿਆ ਆਪਾਂ ਪਟਿਆਲੇ ਚੱਲੇ ਆ।
ਪਟਿਆਲੇ ਜਾ ਰਹੇ ਆ ਆਪਾਂ।
ਕੀ ਕਰਨ ਚੱਲੇ ਆ?
ਅੱਜ ਆਪਾਂ ਨੂੰ ਕੋਈ ਸਮਾਨ ਚਾਹੀਦਾ ਹੈ।
ਕਿਹੜਾ ਸਮਾਨ ਸਾਲਿਆ ਨਾਂ ਲੈ ਅੱਗੇ ਭੈਣ ਚ।
राजस्थान से आया है सामान।
ਅੱਗੇ ਭੈਣ ਚ
ਕਾਕੇ ਤੋਂ ਕਹੋ ਉਹਦੇ, ਕਾਕੇ ਤੋਂ ਕਹੋ, ਉਹਦੇ ਬਾਰੇ ਨਹੀਂ ਮੈਨੂੰ ਪਤਾ।
ਕਾਕੇ ਸਮਾਨ ਦਾ ਨਾਂ ਲੈ ਭੈਣ ਚੋ, ਅੱਗੇ ਲੋਕੀ ਕਹੀ ਜਾਂਦੇ ਸਾਲਿਓ ਤੁਸੀਂ ਸਮਾਨ।
ਕਿਹੜਾ ਸਮਾਨ ਲੈਣ ਜਾਣਾ
ਐ ਕਾਕੇ
ਹੈ?
ਆਈ ਟਵੰਟੀ ਦਾ।
ਕਾਰ ਦਾ ਸਮਾਨ ਲੈਣ ਚੱਲੇ ਆ ਪਟਿਆਲਿਓਂ, ਸਪੇਅਰ ਪਾਰਟ, ਹੋਰ ਸਮਾਨ ਸਮੂਨ ਨਹੀਂ ਭਰਾਵਾ।
ਸਪੇਅਰ ਪਾਰਟ।
ਐਨਕਾਂ ਲਾ ਕੇ ਦਿਖਾ ਦੇ, ਅੱਖਾਂ ਵੀ ਠੀਕ ਆ। ਵਰੁਣ ਭਾਜੀ ਸਾਡੇ ਨਾਲ ਅੱਜ।
ਉਹ ਉਹ ਸੋਨਾ ਕਹਿੰਦਾ ਸੀ, ਕਹਿੰਦਾ ਪਟਿਆਲੇ ਕਹਿੰਦਾ ਮਹਿੰਗਾ ਸਮਾਨ, ਕਹਿੰਦਾ ਲੁਧਿਆਣੇ ਕਹਿੰਦਾ ਸ- ਆਪਣੇ ਜਲ-
ਅੱਜ ਅਸੀਂ ਚੱਲੇ ਆ ਪਟਿਆਲੇ ਨੂੰ, ਚਾਚਾ ਸਾਡੇ ਨਾਲ ਆ। ਆਹ ਟੋਲ ਕਹਿੰਦੇ ਬਹੁਤ ਮਹਿੰਗਾ ਆ, ਹਨਾ ਕਾਕੇ?
ਹਮ, ਇਹਨਾਂ ਦੀ ਕੁੜੀ ਨਾਲ ਵਿਆਹ ਕਰਾਉਣਾ।
ਤੂੰ ਤਾਂ ਹੀ ਕੁਆਰਾ ਆ ਹਾਲੇ ਤੱਕ।
ਤਾਂ ਹੀ
ਤਦੇ ਤਦੇ ਰੁਕੇ।
ਤਾਂ ਹੀ ਉਹ ਦਹੇਜ ਇਕੱਠਾ ਕਰਦੇ ਹੋਏ ਆ।
ਉਹ ਮੈਂ ਕਿਹਾ ਪੈਸੇ ਇਕੱਠੇ ਕਰ ਲੈਣਾ ਜੇ।
ਅਹ, ਫਿਰ ਤੇਰੀ ਵੀ ਤੇਰਾ ਸੌਦਾ ਇਹਨਾਂ ਕਰਕੇ ਸਾਡੇ ਆਇਆ ਨਾ ਕਾਕੇ।
ਕੀ ਕਰ ਸਕਦੇ ਯਾਰ, ਇਹ ਪਹਿਲੀ ਵਾਰ ਚਾਂਸ ਨਹੀਂ ਹੋਇਆ, ਇਹ ਚੌਥਾ ਚਾਂਸ ਆ।
ਕਾਕੇ ਕਾਕੇ ਇਹ ਕੀ ਹੋਇਆ? ਕਾਕੇ ਇਹ ਕੀ ਹੋਇਆ?
ਇਹ ਜਦੋਂ ਮੈਂ ਟੇਬਲ ਤੇ ਬਹਿੰਦਾ ਕੁਝ ਨਾ ਕੁਝ ਹੁੰਦਾ
ਚਾਚਾ ਚਾਚਾ ਜਦੋਂ ਨਾ ਟੇਬਲ ਤੇ ਬਹਿਣਾ ਇਹਨੇ ਕੁਝ ਨਾ ਕੁਝ ਡੋਲਣਾ ਹੀ ਆ। ਆ ਦੇਖ ਲਾ, ਹਰੇਕ ਵਾਰੀ ਉਧਰ
ਹਰੇਕ ਵਾਰੀ ਇੱਦਾਂ ਹੀ ਆ।
ਹਰੇਕ ਵਾਰ।
ਆ। ਪਰਸੋਂ ਹਾਲੇ ਇਦਾਂ ਹੋਈ ਆ, ਪਰਸੋਂ ਆਪਣੀ ਪੈਂਟ ਲਵੇੜੀ ਨੇ, ਅੱਜ ਆ ਭੈਣ ਚ ਪਾਣੀ ਦਾ ਗਲਾਸ।
ਹਾਂ,
ਐਂ ਇੱਕ ਵਾਰੀ ਚਾਹ ਡੁੱਲੀ ਇੱਕ।
ਅਗਲੀ ਵਾਰ ਮੰਜੇ ਤੇ ਬੈਠਾਇਆ ਕਰਨਾ। क्या ही ਟੈਨ ਉਠਵਾ ਦੀ ਉਹਨੇ, छोड़ के आया।
ਉਹ ਗੱਲ ਸੁਣ ਲਾ ਮੇਰੀ।
ਹਾਂ, ਕੋਈ ਲੈ ਕੇ ਵੀ ਚਲੀਏ।
ਪੈਸੇ ਲਾਓ।